Focus Punjabi ਦੀ ਟੀਮ ਇਸ ਵਕਤ ਝੁਗੀਟੀ ਵਿੱਚ ਮੌਜੂਦ ਹੈ। ਦੱਸ ਦਈਏ ਕਿ ਇੱਥੇ ਵਿਧਾਇਕ ਰਮਨ ਅਰੋੜਾ ਜੀ ਵੱਖ-ਵੱਖ ਬੂਥਾਂ ਤੇ ਗਏ ਹੈ, ਅਵਲੋਕਨ ਕੀਤਾ ਹੈ ਤੇ ਵਰਕਰਾਂ ਨੂੰ ਉਹਨਾਂ ਨੇ ਆਪਣੀ ਪਾਰਟੀ ਪ੍ਰਤੀ ਲਾਮਬੰਦ ਵੀ ਕੀਤਾ ਹੈ। ਕਰਦੇ ਹਾਂ ਉਹਨਾਂ ਨਾਲ Focus Punjabi ਲਈ ਗੱਲਬਾਤ। ਵਿਧਾਇਕ ਰਮਨ ਅਰੋੜਾ ਜੀ, ਬਹੁਤ ਵੱਡੀ ਕੰਪੇਨਿੰਗ ਸੀ, ਭਖਵੀਂ ਗਰਮੀ ਦੇ ਵਿੱਚ ਵੀ ਵਿਧਾਇਕ ਅਰੋੜਾ ਨੇ ਨਾ ਦਿਨ ਦੇਖਿਆ ਨਾ ਰਾਤ ਦੇਖੀ, ਅਣਥੱਕ ਮਿਹਨਤ, ਅਣਥੱਕ ਪ੍ਰਯਾਸ। ਅੱਜ ਵੱਖ-ਵੱਖ ਬੂਥਾਂ ਤੇ ਜਾ ਰਹੇ ਹੋ, ਵਰਕਰਾਂ ਨੂੰ ਲਾਮਬੰਦ ਕਰਨ ਜਾ ਰਹੇ ਹੋ, ਜਿੱਤਣ ਜਾ ਰਹੇ ਹੋ।
ਸਭ ਤੋਂ ਵੱਡੀ ਗੱਲ ਹੈ ਵੀ ਕਹਿੰਦੇ ਵੀ ਜੇਕਰ ਪਰਿਸ਼ਰਮ ਕਰੋ ਤੇ ਪਰਮਾਤਮਾ ਵੀ ਸਾਥ ਦਿੰਦਾ। ਸਾਡਾ ਕੰਮ ਹੈ ਪਰਿਸ਼ਰਮ ਕਰਨਾ, ਸਾਡਾ ਕੰਮ ਹੈ ਮਿਹਨਤ ਕਰਨਾ। ਫਲ ਉਸ ਪਰਮਾਤਮਾ ਨੇ ਦੇਣਾ ਜਿਹਦੀ ਸਹੀ ਨੀਅਤ ਔਰ ਜਿਹਨੂੰ ਕੰਮ ਕਰਨ ਦਾ ਜਜ਼ਬਾ ਹੈ। ਜਿਹੜੇ ਲੋਕ ਕੰਮ ਕਰਦੇ, ਜਿਹੜੀ ਪਾਰਟੀਆਂ ਕੰਮ ਕਰਦੀਆਂ, ਉਸ ਪਾਰਟੀ ਨੂੰ ਲੋਕੀ ਅੱਜ ਵੋਟ ਪਾਉਣ ਵਾਸਤੇ ਉਤਾਰੂ ਆ। ਉਹ ਪੰਜਾਬ ਦੇ ਵਿੱਚ ਇੱਕੋ ਹੀ ਪਾਰਟੀ ਹੈ, ਆਮ ਆਦਮੀ ਪਾਰਟੀ। ਔਰ ਜਿਹਦਾ ਅੱਜ ਇਸ ਵਾਰਡ ਨੰਬਰ ਚੌਦਾਂ ਦੇ ਵਿੱਚ ਆਇਆ ਮੈਂ, ਹਰ ਬੂਥ ਦੇ ਉੱਤੇ, ਹਰ ਸਟਾਲ ਦੇ ਉੱਤੇ ਸਿਰਫ ਆਮ ਆਦਮੀ ਪਾਰਟੀ ਤੇ ਰਸ਼ ਆ, ਬਾਕੀ ਦੂਸਰੀ ਪਾਰਟੀਆਂ ਸਾਰੀਆਂ ਵਿਹਲੀਆਂ ਬੈਠੀਆਂ, ਕਿਉਂਕਿ ਲੋਕਾਂ ਦੇ ਮਨ ਦੇ ਵਿੱਚ ਇੱਕ ਜਜ਼ਬਾ ਵਾ ਵੀ ਜੇ ਬਾਨਵੇਂ ਸੀਟਾਂ ਦੇ ਕੇ ਸਾਡੇ ਭਗਵੰਤ ਮਾਨ ਸਾਹਿਬ ਛੇ ਸੌ ਯੂਨਿਟ ਬਿਜਲੀ ਫ੍ਰੀ ਕਰ ਸਕਦੇ, ਚੰਗੇ ਸਕੂਲ ਬਣਾ ਸਕਦੇ, ਚੰਗੇ ਮੁਹੱਲਾ ਕਲੀਨਿਕ ਬਣਾ ਸਕਦੇ, ਪੰਤਾਲੀ ਹਜ਼ਾਰ ਨੌਕਰੀਆਂ ਦੇ ਸਕਦੇ, ਤੇ ਜੇ ਇੱਦਾਂ ਸਾਡਾ ਐਮ ਪੀ ਵੀ ਆ ਜਾਏਗਾ ਤੇ ਦਿੱਲੀਓਂ ਅਸੀਂ ਬਹੁਤ ਕੁਝ ਲੈ ਕੇ ਆ ਸਕਦੇ ਹਾਂ ਔਰ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਸਕਦੇ ਹਾਂ।
ਤੇਰਾਂ ਜ਼ੀਰੋ ਦਾ ਮਿਸ਼ਨ ਪੂਰਾ ਕਰਨ ਜਾ ਰਹੇ ਹੋ।
ਪੰਜਾਬ ਬਣੇਗਾ ਹੀਰੋ, ਆਮ ਆਦਮੀ ਪਾਰਟੀ ਤੇਰਾਂ ਜ਼ੀਰੋ।